ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੋਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਮੈਂ ਸਬਜ਼ੀ ਛਿੱਲਣ ਲੱਗੀ ਹੋਈ ਸੀਗੀ। ਸਬਜ਼ੀ ਛਿੱਲਦੇ ਸੀਗੇ ਜੀ ਘਈਆ ਸਿਆਲਾਂ ਵਾਲਾ, ਲੌਕੀ। ਕੱਲ੍ਹ ਸਹਿਜਪ੍ਰੀਤ ਹੋਣੀ ਭੂਆ ਉਹਨਾਂ ਕੋਲ ਗਏ ਸੀਗੇ ਤੇ ਉਹਨਾਂ ਦੇ ਲੱਗੀਆਂ ਹੋਈਆਂ ਨੇ ਅੱਲਾਂ ਵਗੈਰਾ ਸਿਆਲਾਂ ਵਾਲੀਆਂ ਤੇ ਉੱਥੋਂ ਲੈ ਕੇ ਆਏ ਸੀਗੇ। ਮੈਂ ਕਿਹਾ ਚਲੋ ਬਣਾ ਲੈਂਦੇ ਹਾਂ, ਆਲੂ ਥੋੜ੍ਹੇ ਵੱਧ ਪਾ ਕੇ ਬਣਾ ਲਾਂਗੇ ਘਈਆ। ਤੇ ਉਹੀ ਚੀਰਦੀ ਸੀਗੀ ਤੇ ਤੜਕਾ ਲਾ ਕੇ ਫਿਰ ਜਾਵਾਂਗੇ ਪਸ਼ੂਆਂ ਕੋਲ ਨੂੰ। ਪਹਿਲਾਂ ਮੈਂ ਕਿਹਾ ਚਲੋ ਸਬਜ਼ੀ ਨੂੰ ਤੜਕਾ ਲਾ ਦਈਏ। ਤੇ ਆਲੇ ਦੁਆਲੇ ਮੌਸਮ ਦੇਖੋ ਕਿੰਨਾ ਵਧੀਆ ਹੋ ਰਿਹਾ ਹੈ ਤੇ ਧੁੰਦ ਵਗੈਰਾ ਹਾਲੇ ਦੂਰ ਸੀਗੀ, ਮੌਸਮ ਸਾਫ਼ ਹੋ ਗਿਆ। ਕਣੀਆਂ ਜਿਹੀਆਂ ਪੈਣ ਨਾਲ, ਜਿਹੜੀਆਂ ਥੋੜ੍ਹੀਆਂ ਜਿਹੀਆਂ ਕਣੀਆਂ ਆਪਣੇ ਪੈ ਗਈਆਂ ਨਾ, ਮੌਸਮ ਹਰਿਆਵਲ ਜਿਹੀ ਦਿਖਣ ਲੱਗ ਗਈ, ਸ਼ੁੱਧ ਹੋ ਗਿਆ, ਮਤਲਬ ਸਾਫ਼ ਸਾਫ਼ ਜਿਹਾ ਹੋ ਗਿਆ ਥੋੜ੍ਹੀ ਥੋੜ੍ਹੀਆਂ ਕਣੀਆਂ ਪੈਣ ਨਾਲ। ਤੇ ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਤੜਕਾ ਲਾਉਣ ਸਬਜ਼ੀ ਨੂੰ। ਤੜਕਾ ਆਪਣਾ ਭੁੱਜ ਚੁੱਕਿਆ ਸੀਗਾ ਬਸ, ਤੇ ਲੂਣ ਮਿਰਚ ਪਾਉਣਾ ਸੀਗਾ। ਮਿਰਚਾਂ ਤਾਂ ਹਰੀਆਂ ਆਪਾਂ ਨੇ ਵਿੱਚੇ ਪਾਤੀਆਂ ਸੀਗੀਆਂ ਤੜਕੇ ਦੇ। ਜਦੋਂ ਘਈਏ ਨੂੰ ਤੜਕਾ ਲਾਉਂਦੀ ਹੁੰਦੀ ਹਾਂ ਨਾ, ਮੈਂ ਪਿਆਜ਼ ਮੋਟੇ ਮੋਟੇ ਚੀਰ ਕੇ ਲਾਉਂਦੇ ਹੁੰਦੇ ਆ, ਲਸਣ ਪਿਆਜ਼, ਤੇ ਫਿਰ ਮੋਟਾ ਮੋਟਾ ਚੀਰ ਕੇ ਲਾਇਆ ਹੈ ਨਾ ਤੜਕਾ ਬਹੁਤ ਵਧੀਆ ਲੱਗਦਾ ਇਹਨੂੰ। ਤੇ ਗ੍ਰਾਈਂਡ ਨਹੀਂ ਕਰਦੇ ਹੁੰਦੇ ਹੈਗੇ। ਤਰੀ ਵਾਲੀ ਸਬਜ਼ੀ ਨੂੰ ਕਰ ਲੈਂਦੇ ਹਾਂ ਤੇ ਸੁੱਕੀ ਨੂੰ ਨਹੀਂ ਕਰਦੇ। ਕਿਸੇ ਵੀ ਸੁੱਕੀ ਸਬਜ਼ੀ ਨੂੰ ਮੈਂ ਗ੍ਰਾਈਂਡ ਨਹੀਂ ਕਰਦੀ ਹੁੰਦੀ, ਅਤੇ ਮੋਟਾ ਮੋਟਾ ਚੀਰ ਕੇ ਲਾਉਂਦੇ ਹੁੰਦੇ ਹਾਂ ਤੜਕਾ। ਤੇ ਹਲਦੀ ਤੇ ਨੂਣ ਪਾ ਦਾਂਗੇ। ਬਸ ਤੜਕਾ ਲਾ ਕੇ, ਸਬਜ਼ੀ ਪਾ ਕੇ, ਉਸ ਤੋਂ ਬਾਅਦ ਚਲੇ ਜਾਊਂਗੀ ਥੱਲੇ ਨੂੰ। ਪਸ਼ੂਆਂ ਦਾ ਕੰਮ ਨਿਬੇੜ ਕੇ ਆਵਾਂਗੇ ਤੇ ਬਾਕੀ ਫਿਰ ਸਹਿਜ ਦੇ ਪਾਪਾ ਸਾਂਭ ਲੈਣਗੇ ਇੱਥੇ। ਅੱਜ ਪੱਠੇ ਵਗੈਰਾ ਫਿਰ ਮੈਂ ਹੀ ਪਾਊਂਗੀ ਤੇ ਟੋਕਾ ਵਗੈਰਾ ਕਰ ਲਾਂਗੇ ਜਾ ਕੇ। ਉਹਨਾਂ ਨੂੰ ਇੱਥੇ ਬਿਠਾ ਦਾਂਗੇ ਚੁੱਲ੍ਹੇ ਕੋਲ। ਪੱਠੇ ਉਹਨਾਂ ਨੇ ਵਢਾ ਕੇ ਚੁਕਾਤੇ ਸੀਗੇ ਤੇ ਬਾਕੀ ਕਹਿੰਦੇ ਮੈਨੂੰ ਠੰਡ ਲੱਗਦੀ ਹੈ ਅੱਜ, ਤੇ ਕਹਿੰਦੇ ਵੀ ਤੂੰ ਟੋਕਾ ਕਰਕੇ ਪਾ ਲੈ। ਮੈਂ ਕਿਹਾ ਚੱਲ ਮੈਂ ਪਾ ਲੂੰਗੀ, ਤੁਸੀਂ ਚੁੱਲ੍ਹੇ ਮੂਹਰੇ ਬਹਿ ਕੇ ਸਬਜ਼ੀ ਸਾਂਭ ਲਿਓ ਹੈ ਨਾ, ਤੇ ਵੀ ਅੱਗ ਨਾ ਬੁਝਣ ਦਿਓ, ਵੀ ਸਬਜ਼ੀ ਬਣਾ ਦਿਓ ਮੇਰੇ ਆਉਂਦੀ ਨੂੰ। ਫਿਰ ਜੇ ਆ ਕੇ ਧਾਰਾਂ ਚੋ ਕੇ ਆ ਕੇ ਤੜਕਾ ਲਾਉਂਦੀ, ਫਿਰ ਹੋ ਜਾਂਦਾ ਹਨੇਰਾ। 5:30 ਨੂੰ ਹਨੇਰਾ ਜਿਹਾ ਹੋਣ ਲੱਗ ਜਾਂਦਾ ਹੈ ਨਾ, ਕਾਫੀ ਦਿਖਣ ਲੱਗ ਜਾਂਦਾ ਹਨੇਰਾ ਜਿਹਾ। ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਇੱਥੇ ਪਹਿਲਾਂ ਮੈਂ ਤੜਕਾ ਲਾ ਕੇ ਜਾਂਦੀ ਵੀ ਤੁਸੀਂ ਬਾਅਦ 'ਚ ਸਾਂਭ ਲਿਓ, ਵੀ ਬਾਕੀ ਚਲੋ ਮੈਂ ਪਸ਼ੂਆਂ ਦਾ ਨਿਬੇੜ ਆਊਂਗੀ। ਤੇ ਉਹਨਾਂ ਨੇ ਬਾਅਦ 'ਚ ਸਬਜ਼ੀ ਸਾਂਭ ਲੈਣੀ ਹੈ ਤੇ ਆਪਾਂ ਤੜਕਾ ਲਾ ਕੇ ਸਮਾਰ ਕੇ ਢੱਕ ਜਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਰਝਾਵਾਂਗੇ ਤੇ ਘੁਲੀ ਜਿਹੀ ਸਬਜ਼ੀ ਬਣਾਵਾਂਗੇ ਅੱਜ, ਖੜਮੀ ਜਿਹੀ ਸਬਜ਼ੀ ਨਹੀਂ ਬਣਾਉਂਦੇ ਹੈਗੇ। ਥੋੜ੍ਹਾ ਜਿਹਾ ਮੈਂ ਪਾਣੀ ਪਾਤਾ ਸੀਗਾ ਤੇ ਬਸ ਹੁਣ ਥੱਲਿਓਂ ਮਸਾਲਾ ਸਾਰਾ ਚੱਕ ਕੇ ਘਈਏ ਦੇ ਪੀਸਾਂ ਨੂੰ ਐਨ ਲਾ ਦਾਂਗੇ, ਰਚਾ ਦਾਂਗੇ ਇਹਦੇ ਵਿੱਚੋਂ ਮਸਾਲਾ ਤੇ ਸਮਾਰ ਕੇ ਕੜਛੀ ਫੇਰ ਦਾਂਗੇ ਥੱਲੋਂ ਮਸਾਲਾ ਚੱਕ ਚੱਕ ਕੇ। ਤੇ ਅੱਗ 'ਤੇ ਤਾਂ ਸਬਜ਼ੀ ਚੁੱਲ੍ਹੇ 'ਤੇ ਬਹੁਤ ਛੇਤੀ ਬਣਦੀ ਹੈ ਗੈਸ ਨਾਲੋਂ, ਨਾਲੇ ਤਾਂ ਸਵਾਦ ਬਣਦੀ ਹੈ, ਨਾਲੇ ਛੇਤੀ ਬਣਦੀ ਹੈ, ਹੈ ਨਾ। ਇੱਥੇ ਤਾਂ ਮਿੰਟੋ ਮਿੰਟ ਬਣ ਜਾਂਦੀ ਆ। ਅਤੇ ਲਓ ਜੀ, ਤੜਕਾ ਆਪਣਾ ਲੱਗ ਚੁੱਕਿਆ ਅਤੇ ਮੈਂ ਇੱਥੇ ਨਾ ਪਲੇਟ, ਮੇਰੇ ਕੋਲ ਭਾਂਡਿਆਂ ਦੀ ਟੋਕਰੀ ਪਈ ਤੀ, ਉਹਦੇ ਵਿੱਚ ਪਲੇਟ ਲੱਭ ਰਹੀ ਸੀ ਕਿ ਮੈਂ ਕਿਹਾ ਵੀ ਇਹਦੇ ਉੱਤੇ ਦੇਣ ਨੂੰ ਕੋਈ ਪਲੇਟ ਹੋਵੇ ਇਹਦੇ ਵਿੱਚ ਛੋਟੀ ਜਿਹੀ, ਪਰ ਇੱਥੇ ਮੈਨੂੰ ਲੱਭੀ ਨਹੀਂ, ਮੈਨੂੰ ਅੰਦਰੋਂ ਜਾ ਕੇ ਲੈ ਕੇ ਆਉਣੀ ਪਈ ਆ। ਅਤੇ ਆਹ ਕਰਦ ਰੱਖ ਲਾਂਗੇ ਆਪਾਂ ਬਾਹਰ, ਆਪਾਂ ਧਨੀਆ ਵੱਢ ਲਿਆਵਾਂਗੇ ਆਉਂਦੇ ਹੋਏ, ਟੋਕਰੀ ਦੇ ਵਿੱਚ ਪਾ ਲਿਆਵਾਂਗੇ ਧਨੀਆ ਅਤੇ ਲੂਣਦਾਨੀ ਅੰਦਰ ਰੱਖ ਦਾਂਗੇ। ਇਹਦਾ ਤਾਂ ਹੁਣ ਕੋਈ ਕੰਮ ਨਹੀਂ ਗਾ ਇੱਥੇ। ਬਾਕੀ ਹੁਣ ਸਮਾਰ ਕੇ ਢੱਕ ਕੇ ਜਾਵਾਂਗੇ। ਅਤੇ ਹੁਣ ਆਪਣੇ ਨਾ ਚੁੱਲ੍ਹੇ ਨੂੰ ਮਿੱਟੀ ਵੀ ਲਾਉਣੇ ਵਾਲੀ ਹੈ। ਇਹ ਚੁੱਲ੍ਹਾ ਆਪਾਂ ਨੇ ਬੜੇ ਸਾਈਜ਼ ਦਾ ਬਣਾਇਆ ਹੋਇਆ, ਬੜਾ ਪਤੀਲਾ ਆਉਂਦਾ ਇਹਦੇ ਉੱਤੇ ਅਤੇ ਛੋਟਾ ਕਾਫੀ ਕਾਲਾ ਹੋ ਜਾਂਦਾ। ਅੱਜ ਮੈਂ ਛੋਟੇ ਪਤੀਲੇ 'ਚ ਸਬਜ਼ੀ ਧਰ ਲਈ, ਮੈਂ ਕਿਹਾ ਚਲੋ ਥੋੜ੍ਹੀ ਉਹ ਬਣਾਉਣੀ ਆ ਵੀ ਇਹ ਛੋਟਾ ਧਰ ਲੈਂਦੇ, ਪਰ ਇਹ ਕਾਲਾ ਬਹੁਤ ਜ਼ਿਆਦਾ ਹੋ ਗਿਆ। ਇੱਥੇ ਲਾਟ ਪੈ ਰਹੀ ਸੀਗੀ ਪਤੀਲੇ 'ਤੇ। ਅਤੇ ਹੁਣ ਮਿੱਟੀ ਲਾਵਾਂਗੇ, ਮਿੱਟੀ ਵੀ ਤਾਂ ਹੀ ਕੰਮ ਕਰੂਗੀ, ਹੈ ਨਾ, ਜੇ ਧੁੱਪਾਂ ਨਿਕਲੂਗੀ ਅਤੇ ਠਹਿਰ ਕੇ ਲਾਵਾਂਗੇ ਹਲੇ।
ਹੁਣ ਧਨੀਆ ਲੈ ਕੇ ਆਉਂਦੇ ਆ, ਸਬਜ਼ੀ ਨੂੰ ਤੜਕਾ ਲਾਤਾ ਤੇ ਆਹ ਜਿਹੜੀ ਆਪਾਂ ਸਾਰੀ ਵੇਸਟਿੰਗ ਆਪਾਂ ਮੁਰਗਿਆਂ ਨੂੰ ਪਾ ਦਾਂਗੇ। ਫਿਰ ਦਾ ਜਸਕਰਨ ਭਾਈ ਨਾ ਤੋੜ ਦੋ ਕਿਤੇ। ਉਹ ਦੇਖੀ ਕਿਵੇਂ ਅਲਝ ਗਈਆਂ ਉਹ, ਜਸਕਰਨ ਦੇਖ।
ਲਓ ਜੀ, ਇੱਥੇ ਆਪਾਂ ਆ ਗਏ ਸੀਗੇ ਹੁਣ ਥੱਲੇ ਕੰਮ ਨਿਬੇੜਨ ਪਸ਼ੂਆਂ ਦਾ। ਅਤੇ ਮੈਂ ਉਹ ਜਿਹੜੀ ਘਈਏ ਦੀ ਵੇਸਟਿੰਗ ਸੀਗੀ, ਆਲੂਆਂ ਦੇ ਛਿਲਕੇ ਵਗੈਰਾ, ਪਿਆਜ਼ਾਂ ਦੇ, ਉਹ ਸਾਰੇ ਚੱਕ ਲਏ ਸੀ ਕਿ ਮੁਰਗਿਆਂ ਨੂੰ ਪਾ ਦਾਂਗੇ, ਇਹ ਖਾ ਲੈਂਦੇ ਨੇ ਮੁਰਗੇ, ਹੈ ਨਾ। ਅਤੇ ਇੱਥੇ ਸਹਿਜਪ੍ਰੀਤ ਹੋਣੀ ਵੀ ਪਤੰਗ ਚੜਾ ਕੇ ਹਟੇ ਸੀ। ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਵੀ ਨਹਾ ਲਓ ਆਪਦਾ, ਵੀ ਅੱਜ ਤਾਂ ਧੁੱਪਾਂ ਵਧੀਆ ਨਿਕਲੀ ਤੀ, ਨਹਾਤੇ ਨਹੀਂ। ਇਹ ਕਹੀ ਜਾਂਦੇ ਨੇ, ਕਹਿੰਦੇ ਥੋੜ੍ਹਾ ਜਿਹਾ ਹੋਰ ਹੋ ਜਾਵੇ ਵੀ ਜਦੇ ਨਹਾ ਕੇ ਰਜਾਈ 'ਚ ਵੜ ਜਾਂਗੇ। ਅਤੇ ਹੁਣ ਸ਼ਾਮ ਨੂੰ ਇਹ ਨਹਾਉਣਗੇ। ਦੋਵੇਂ ਫਿਰ ਰਹੇ ਸੀਗੇ ਇੱਥੇ। ਅਤੇ ਸਹਿਜ ਜਸਕਰਨ ਆਇਆ ਸੀਗਾ ਪਤੰਗ ਚੜਾ ਕੇ, ਪਤੰਗ ਚੜਾ ਰਿਹਾ ਸੀਗਾ ਅੱਜ ਇਹ। ਸਹਿਜ ਨੂੰ ਮੈਂ ਕਿਹਾ, ਮੈਂ ਕਿਹਾ ਵੀ ਆਹ ਬਾਲਟੀ 'ਚੋਂ ਪਾ ਦੇ, ਉਹਨੇ ਬਾਲਟੀ ਵੀ ਨਾਲੇ ਸਿੱਟ ਤੀ। ਅਤੇ ਇੱਥੇ ਮੈਂ ਆਵਾਜ਼ ਬੰਦ ਕਰਤੀ ਸੀਗੀ ਅਤੇ ਫਿਰ ਆਪਸ ਵਿੱਚ ਇਹ ਲੜਦੇ ਸੀਗੇ ਦੋ ਜਣੇ, ਸਹਿਜ ਅਤੇ ਜਸਕਰਨ, ਤਾਂ ਕਰਕੇ ਫਿਰ ਮੈਂ ਆਵਾਜ਼ ਬੰਦ ਕਰ ਦਿੱਤੀ। ਅਤੇ ਮੁਰਗੀਆਂ ਦੇਖੋ ਕਿੰਨੀ ਭੱਜ ਕੇ ਇਹਨਾਂ ਨੇ ਦਾਣੇ ਨੂੰ, ਪਹਿਲਾਂ ਪਾਣੀ ਪੂਣੀ ਪੀ ਕੇ ਫੇਰ ਲੱਗਣਗੀਆਂ ਖਾਣ। ਨਾਲੇ ਪੱਠੇ ਵਗੈਰਾ ਜਿਹੜੇ ਪੱਤਾ ਹੋਊਗਾ ਗਿਰਿਆ ਹੋਇਆ ਸਾਰਾ ਚੱਕ ਲੈਣਾ ਇਹਨਾਂ ਨੇ। ਅਤੇ ਜਸਕਰਨ ਮੈਨੂੰ ਕਹਿ ਰਿਹਾ ਤਾਂ ਕਹਿੰਦਾ ਮੰਮੀ ਖੁੱਡੇ 'ਚ ਆਮਲੇਟ ਪਿਆ, ਕਹਿੰਦਾ ਚੱਕ ਲਾ। ਅਤੇ ਆਂਡਾ ਪਿਆ ਸੀਗਾ ਖੁੱਡੇ 'ਚ, ਉਹ ਇੱਥੇ ਫਿਰ ਮੈਂ ਚੱਕਣ ਲੱਗ ਗਈ ਸੀਗੀ। ਮੈਨੂੰ ਜੋ ਸਹਿਜ ਕਹਿ ਰਿਹਾ ਸੀ, ਕਹਿੰਦਾ ਦੋ ਮੈਂ ਚੱਕ ਗਿਆ ਸਵੇਰੇ, ਮੈਂ ਕਿਹਾ ਵੀ ਦੋ ਮੈਂ ਚੱਕ ਗਈ ਸੀਗੀ। ਇੱਦਾਂ ਹੀ ਗੱਲਾਂ ਕਰ ਰਹੇ ਸੀਗੇ ਅਸੀਂ ਆਪਸ ਵਿੱਚ ਹੀ। ਹੁਣ ਇੱਕ ਲੱਭਿਆ ਸੀਗਾ। ਅਤੇ ਬਾਰੀ ਵੱਟੇ ਦਿੰਦੀਆਂ ਨੇ, ਪਤਾ ਨਹੀਂ ਕਿਹੜੀਆਂ ਦਿੰਦੀਆਂ ਨੇ ਕਿਹੜੀਆਂ ਨਹੀਂ, ਇੱਕ ਬਾਰੀ ਵੱਟੇ ਦੇਈ ਜਾਂਦੀਆਂ ਨੇ। ਅਤੇ ਇੱਥੇ ਬੱਦਲਵਾਈ ਜਿਹੀ ਵੀ ਹੋ ਗਈ ਸੀ, ਹਵਾ ਚੱਲ ਰਹੀ ਸੀਗੀ।
ਹੁਣ ਕੱਪੜੇ ਮੈਨੂੰ ਲਾਹੁਣੇ ਪੈਣੇ ਨੇ। ਦੇਖੋ, ਮੈਂ ਤੁਹਾਨੂੰ ਆਂਡਾ ਦਿਖਾ ਰਹੀ ਸੀ, ਮੈਂ ਕਿਹਾ ਦੇਖੋ ਛੋਟੇ ਛੋਟੇ ਦੰਦੀਆਂ ਨੇ, ਪੱਠੀਆਂ ਨੇ, ਹਾਲੇ ਨਿਆਣੀਆਂ ਨੇ ਆਪਣੀਆਂ। ਇਹ ਜਿਹੜੀਆਂ ਮੁਰਗੀਆਂ ਨੇ, ਜਿਹੜੀ ਆਪਾਂ ਨੇ ਕਢਾਈਆਂ ਸੀਗੀ, ਉਹੀ ਨੇ।
ਲਓ ਜੀ, ਟੋਕਾ ਟੋਕਾ ਆਪਣਾ ਅੱਧਾ ਹੀ ਹੋਇਆ, ਲਾਈਟ ਭੱਜ ਗਈ। ਬੱਦਲਬਾਈ ਦੇਖ ਲਓ ਕਿਵੇਂ ਹੋ ਗਈ। ਹੁਣ ਕੱਪੜੇ ਵੀ ਚੱਕਣੇ ਪੈਣੇ ਨੇ ਆਪਾਂ ਨੂੰ। ਸਾਡੇ ਥੋੜਾ ਹੀ ਰੱਖੀ ਪੁੱਤ, ਜ਼ਿਆਦਾ ਹਰਾ ਇਹਨੂੰ ਕਰਦਾ ਕੀ ਹੈ, ਐਵੇਂ ਪਾ ਦੇਣਾ, ਐਵੇਂ ਖਾ ਲਓ, ਖਾ ਲਓ, ਡੋਲਿਓ ਨਾ ਹੁਣ। ਚਲੋ ਜੀ, ਉਹਨਾਂ ਨੂੰ ਪਾ ਦਈਏ ਕੱਖ। ਪਹਿਲਾਂ ਤਾਂ ਝਾੜੂ ਫੇਰਨਾ, ਖੁਰਲੀ ਸਾਫ਼ ਕਰੀ। ਦਿਲੋਂ ਗਿੱਲਾ ਕਿੰਨਾ ਕਰਤਾ ਸਾਹਿਬ ਨੇ, ਬੱਧੇ ਰੱਖ ਗਿਆ ਇਹਨੂੰ, ਅੱਧੇ ਕੱਢਣੇ ਪੈਣੇ ਆ ਮੈਨੂੰ। ਅੱਧਾ ਟੋਕਾ ਰਹਿ ਗਿਆ, ਲਾਈਟ ਚਲੇ ਗਈ। ਹੁਣ ਪਤਾ ਨਹੀਂ ਕਦ ਆਊਗੀ। ਇੰਨਾ ਕੁ ਰਹਿ ਗਿਆ, ਇੰਨਾ ਕੁ ਹੋਇਆ। ਚਲੋ ਜਦ ਲਾਈਟ ਆਊ ਫਿਰ ਕਰ ਲੈਂਦੇ ਆ। ਇਹਨੂੰ ਪਾ ਦਿੰਦੇ ਆਪਾਂ। ਪਹਿਲਾਂ ਤਾਂ ਸੂਹਣ ਫੇਰਨੀ ਆ ਸਾਰੀ ਖੁਰਲੀ 'ਚ, ਸਾਫ਼ ਕਰ ਦਈਏ।
ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਪਸ਼ੂਆਂ ਨੂੰ ਪੱਠੇ ਪਾਉਣ ਤੇ ਅੱਧਾ ਹੀ ਹੋਇਆ ਸੀਗਾ ਟੋਕਾ, ਅੱਧੀ ਲਾਈਟ ਭੱਜ ਗਈ ਸੀ, ਵਿਚਾਲੇ ਰਹਿ ਗਿਆ, ਪਰ ਆ ਗਈ ਸੀਗੀ। ਜਦੋਂ ਮੈਂ ਕੱਖ ਪਾ ਕੇ ਹਟੀ, ਜਾਨੂੰ ਆ ਗਈ ਹੈ ਨਾ। ਤੇ ਆਪਾਂ ਇੱਦਾਂ ਹੀ ਰਲਾਉਂਦੇ ਹੁੰਦੇ ਹਾਂ ਇਹਦੇ ਨਾਲ, ਪੰਚੇ ਦੇ ਨਾਲ, ਤੇ ਸੌਖਾ ਲੱਗਦਾ। ਤੂੜੀ ਸਿੱਟ ਕੇ ਨਾ ਬਸ ਪੱਠਿਆਂ ਦੇ ਉੱਤੇ ਪੰਚੇ ਦੇ ਨਾਲ ਰਲਾ ਕੇ ਆਪਾਂ ਖੁਰਲੀਆਂ ਭਰ ਦਿੰਦੇ ਹੁੰਦੇ ਹਾਂ। ਤੇ ਪਾਉਂਦੇ ਆਪਾਂ ਮਗਰੀ ਦੇ ਨਾਲ ਹੁੰਦੇ ਹਾਂ, ਟੋਕਰੇ ਦੇ ਨਾਲ ਸਾਨੂੰ ਪਾਉਣੇ ਔਖੇ ਲੱਗਦੇ ਨੇ, ਤੇ ਮਗਰੀ ਨਾਲ ਨਾ ਚੱਕ ਕੇ ਤਾਂ ਮਾਰ ਕੇ ਮਗਰੀ ਫਿਰ ਅਸੀਂ ਪਾਉਂਦੇ ਹੁੰਦੇ ਹਾਂ। ਤੇ ਜਸਕਰਨ ਇੱਥੇ ਵੀਡੀਓ ਬਣਾ ਰਿਹਾ ਸੀਗਾ। ਕੱਖ ਪਾਉਣ ਤੋਂ ਬਾਅਦ ਫਿਰ ਮੈਂ ਪਹਿਲਾਂ ਕੱਪੜੇ ਲਾਹ ਕੇ ਰੱਖ ਦੂੰਗੀ, ਕਿਉਂਕਿ ਜੀ ਧੁੰਦ ਜੀ ਕਾਫੀ ਹੋ ਗਈ ਹੈ ਨਾ।
ਮੁਰਗੀ ਉਲਟੀ ਵਧੀਆ ਹੁੰਦੀ ਆ। ਕੱਟੀ ਪੂਰੀ ਸਾਫ਼ ਹੁੰਦੀ ਆ, ਤੈਨੂੰ ਲਿਆਈ ਹੋਈ ਆ।
ਮੈਂ ਕਿਹਾ ਵੀ ਕੱਪੜੇ ਜਿਹੜੇ ਸੁੱਕੇ ਨੇ, ਅੱਜ ਮਾੜੀ ਮੋਟੀ ਧੁੱਪਾਂ ਲੱਗੀ ਆ, ਸਾਰੇ ਖਰਾਬ ਹੋ ਜਾਣੇ ਨੇ, ਗਿੱਲੇ ਜਿਹੇ ਫੇਰ ਹੋ ਜਾਣੇ ਨੇ।
ਐ ਲੱਗਦਾ ਤੇਲ ਤੂਲ ਲਾਇਆ ਹੁੰਦਾ ਕੱਟੀ ਦੇ। ਹੋਰ।
ਹੁਣ ਜਾ ਕੇ ਫੇਰ ਅੰਦਰ ਪਾਉਂਗੀ।
ਆ ਦੇਖ ਲੈ ਇੱਧਰ ਪਾਣੀ ਉਹਨਾਂ ਦੇ ਪਾ ਦੋ ਕੱਖ ਜਦੇ ਮਾਰੇ ਖਾ ਲੈਂਦੀ ਆ ਜਦੇ।
ਇੰਨੇ ਔਖੇ ਲੱਗਦੇ ਆ ਕੱਪੜੇ ਤਾਂ ਸਿਆਲਾਂ ਦੇ ਵਿੱਚ, ਕਦੇ ਅੰਦਰ ਕਦੇ ਬਾਹਰ ਹੈ ਨਾ। ਇਹ ਕੱਪੜਿਆਂ ਦਾ ਕੰਮ ਹੀ ਔਖਾ ਲੱਗਦਾ ਸਿਆਲਾਂ ਦੇ ਵਿੱਚ, ਬਾਕੀ ਸਾਰਾ ਸੌਖਾ ਹੈ, ਬਾਕੀ ਕੰਮ ਤਾਂ ਹੋ ਜਾਂਦਾ।
ਕੱਖ ਪਾ ਕੇ ਕਰੋ ਇਹਨੂੰ
ਅਤੇ ਇੱਥੇ ਬੈੜੀ ਨੇ ਪੱਠੇ ਸਿੱਟਤੇ ਸੀਗੇ, ਮੈਂ ਇਹੀ ਕਹਿ ਰਹੀ ਸੀ, ਮੈਂ ਕਿਹਾ ਪਾ ਲਓ ਇਹਨਾਂ ਨੂੰ ਪੱਠੇ ਹੈ ਨਾ, ਸਾਰੇ ਖੰਡਾ ਦਿੰਦੀਆਂ ਨੇ।
ਬਸ।
ਅਤੇ ਹਾਲੇ ਇਹਦੀ ਤਸਲੇ 'ਚੋਂ ਵੀ ਅੱਧੇ ਕੱਢਣੇ ਨੇ, ਜ਼ਿਆਦਾ ਪਾਤੇ ਸਹਿਜ ਨੇ। ਅਤੇ ਇੱਥੇ ਲੱਗ ਗਈ ਸੀਗੀ ਮੈਂ ਕੱਪੜੇ ਲਾਹੁਣ।
ਲਓ ਜੀ, ਸਬਜ਼ੀ ਆਪਣੀ ਬਣ ਗਈ ਬਿਲਕੁਲ ਤੇ ਘੋਲਤੀ ਸਾਰੇ ਪਾਪਾ ਨੇ, ਤੇ ਧਨੀਆ ਪੱਤਾ ਸੀਗਾ ਲਿਆ ਕੇ। ਬਸ ਧਾਰਾਂ ਮੈਂ ਚੋ ਜਾਂਦੀ ਆ, ਸਾਰਾ ਕੰਮ ਨਿਬੜ ਜਾਂਦਾ। ਦੁੱਧ ਪਾਉਣਾ ਹੈ ਤੇ ਪਾਣੀ ਪਿਲਾਉਣ ਤੋਂ ਰਹਿ ਗਿਆ, ਪਾਣੀ ਹਾਲੇ ਪੀਤਾ ਨੀਗਾ। ਪੱਠੇ ਖਾਂਦੀਆਂ ਨੇ ਹਾਲੇ ਮੈਸਾਂ ਤੇ ਬੈੜੀ ਤੇ ਮੈਸ। ਬਾਕੀ ਆ ਧਨੀਆ ਵਾਧੂ ਹੈ, ਆਪਾਂ ਨੇ ਰੱਖ ਲਿਆ, ਸਵੇਰੇ ਆਪਾਂ ਪਾ ਲਾਂਗੇ। ਰੋਟੀ ਵਗੈਰਾ ਜਿਹੜੀ ਮੱਕੀ ਦੀ ਲਾਵਾਂਗੇ ਨਾ, ਉਹਦੇ ਵਿੱਚ ਪਾ ਲੈਂਦੇ ਹੁੰਦੇ ਆ ਮੇਥੇ ਤੇ ਧਨੀਆ। ਤੇ ਬਸ ਹੁਣ ਮੈਂ ਰੋਟੀ ਲਾਹੂੰਗੀ, ਇੱਕ ਵਾਰ ਦੁੱਧ ਪਾਇਆ ਵਾ ਹਨਾ, ਦੁੱਧ ਪਾ ਕੇ ਆ ਕੇ ਫਿਰ ਰੋਟੀ ਲਾਹਾਂਗੇ। ਤੇ ਬਸ ਜੀ ਮਗਰ ਦੀ ਮਗਰ ਨਾਲੇ ਖਾ ਲੈਣਗੇ ਬੱਚੇ। ਹੁਣ ਤਾਂ ਹਲੇ ਹੈ ਨਹੀਂ ਗੇ, ਅੱਡੇ ਤੇ ਚਲੇ ਗਏ ਉਹ ਤਿੰਨੋਂ ਜਾਣੇ, ਖਾ ਪੀ ਕੇ ਆਉਣਗੇ।
ਤੇ ਕਹਿੰਦੇ ਪਾਰਟੀ ਕਰਕੇ ਆਉਣੀ, ਪਤਾ ਨਹੀਂ ਕਾਹਦੀ ਪਾਰਟੀ ਕਰਕੇ ਆਉਣੀ, ਗਏ ਹੋਏ ਨੇ। ਬਾਕੀ ਆਏ ਤੇ ਪਤਾ ਲੱਗੂਗਾ ਉਹਨਾਂ ਨੂੰ, ਉਹਨਾਂ ਦੇ। ਤੇ ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।